ਇਸ ਵਕਤ ਅਸੀਂ Nawanshahr Doaba YouTube ਚੈਨਲ ਖੜੇ ਹੈਗੇ ਆ, ਪੰਜਾਬ ਮੰਡੀ ਬੋਰਡ ਖਰੀਦ ਕੇਂਦਰ ਗਰਚਾ ਦੀ ਮੰਡੀ ਦੇ ਵਿੱਚ ਖੜੇ ਹੈਗੇ ਆ। ਔਰ ਸਰਕਾਰ ਵੱਲੋਂ ਜੋ ਕਿਹਾ ਗਿਆ ਆ ਕਿ ਅੱਜ ਤੋਂ ਜਿਹੜੀ ਖਰੀਦਦਾਰੀ ਹੈਗੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈਗੀ ਆ, ਮਤਲਬ ਪੰਜਾਬ ਸਰਕਾਰ ਵੱਲੋਂ ਜਿਹੜਾ ਆ ਝੋਨਾ ਜਿਹੜਾ ਆ ਅੱਜ ਤੋਂ ਉਸ ਦੀ ਖਰੀਦਦਾਰੀ ਜਿਹੜੀ ਆ ਉਹ ਸ਼ੁਰੂ ਹੋ ਗਈ ਹੈਗੀ ਆ। ਪਰ ਤੁਸੀਂ ਆ ਮੰਡੀ ਦਾ ਹਾਲ ਦੇਖ ਸਕਦੇ ਹੈਗੇ ਆ, ਇੱਥੇ ਕੌਣ ਝੋਨਾ ਲੈ ਕੇ ਆਏਗਾ? ਕੋਈ ਵੀ ਨਹੀਂ ਆਏਗਾ, ਕਿਉਂਕਿ ਜਿਹੜਾ ਇੱਥੇ ਸਾਫ਼ ਸਫਾਈ ਦਾ ਕੰਮ ਸੀ, ਕਿਉਂਕਿ ਜੇ ਖਰੀਦਦਾਰ ਖਰੀਦ ਕਰਨ ਦੀ ਤਰੀਕ ਦੇ ਦਿੱਤੀ ਗਈ ਆ ਤੇ ਇਸ ਤਰੀਕ ਤੋਂ ਜਿਹੜਾ ਆ ਅੱਜ ਤੋਂ ਮਤਲਬ ਝੋਨੇ ਦੀ ਖਰੀਦਦਾਰੀ ਕੀਤੀ ਜਾਵੇਗੀ। ਜੇਕਰ ਖਰੀਦਦਾਰੀ ਅੱਜ ਤੋਂ ਕੀਤੀ ਜਾਣੀ ਆ ਤਾਂ ਇੱਥੇ ਝੋਨਾ ਕਿੱਥੇ ਸਿੱਟਿਆ ਜਾਵੇਗਾ? ਜਿਹੜਾ ਸਾਫ਼ ਸਫਾਈ ਦਾ ਕੰਮ ਆ ਉਹ ਸਰਕਾਰ ਦੀ ਦਿੱਤੀ ਗਈ ਤਰੀਕ ਤੋਂ ਪਹਿਲਾਂ ਹੁੰਦਾ ਆ, ਨਾ ਕਿ ਦਿੱਤੀ ਗਈ ਤਰੀਕ ਤੇ ਉੱਪਰ ਹੁੰਦਾ ਆ। ਆ ਤੁਸੀਂ ਦੇਖ ਸਕਦੇ ਹੈਗੇ ਆ ਕਿ ਇਹਦੀ ਸਾਫ਼ ਸਫਾਈ ਨੂੰ ਹਜੇ ਵੀ ਲੱਗਦਾ ਕਿ ਇੱਕ ਹਫ਼ਤੇ ਤੋਂ ਜ਼ਿਆਦਾ ਲੱਗ ਜਾਏਗਾ। ਇੱਕ ਹਫ਼ਤੇ ਤੋਂ ਜ਼ਿਆਦਾ ਜਿਹੜਾ ਸਮਾਂ ਆ ਇੱਥੇ ਦੀ ਸਾਫ਼ ਸਫਾਈ ਨੂੰ ਲੱਗ ਜਾਵੇਗਾ। ਤੇ ਸਰਕਾਰ ਜਿਹੜੀ ਦਾਅਵੇ ਕਰਦੀ ਫਿਰਦੀ ਆ ਕਿ ਮੰਡੀਆਂ ਵਿੱਚ ਖਰੀਦਦਾਰੀ ਜਿਹੜੀ ਅੱਜ ਤੋਂ ਸ਼ੁਰੂ ਹੋ ਗਈ ਆ, ਤਾਂ ਇਸ ਸਥਿਤੀ ਦੇ ਵਿੱਚ ਤੁਸੀਂ ਸੋਈ ਸੋਚੋ ਕਿ ਇਸ ਮੰਡੀ ਗਰਚਾ ਦੇ ਵਿੱਚ ਖਰੀਦ ਕਿਆ ਸ਼ੁਰੂ ਹੋ ਸਕਦੀ ਆ? ਜੋ ਇਸ ਵਕਤ ਤੁਸੀਂ ਇਹਦੇ ਹਾਲਾਤ ਦੇਖ ਪਾ, ਅਸੀਂ ਤੁਹਾਨੂੰ ਆ ਮੰਡੀ ਦੇ ਹਾਲਾਤ ਦਿਖਾ ਰਹੇ ਹੈਗੇ ਆ ਕਿ ਇੱਥੇ ਸਾਫ਼ ਸਫਾਈ ਦਾ ਕੰਮ ਚੱਲ ਰਿਹਾ ਹੈਗਾ। ਔਰ ਜਿੰਨਾ ਮੰਡੀ ਜਿਹੜੀ ਹੈਗੀ ਆ ਕਾਫੀ ਵੱਡੀ ਮੰਡੀ ਹੈਗੀ ਆ, ਉਸ ਦੇ ਮੁਤਾਬਕ ਜਿੰਨੇ ਕੁ ਵੀ ਇਹ ਲੇਡੀਜ਼ ਔਰਤਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਇਸ ਕੰਮ ਤੇ, ਇਹ ਵੀ ਕਿੰਨਾ ਕੁ ਕਰ ਲੈਣਗੇ? ਜਿੰਨਾ ਕੁ ਕੰਮ ਹੋਏਗਾ ਉਨਾ ਕੁ ਹੀ ਕੀਤਾ ਜਾਵੇਗਾ ਨਾ। ਪਰ ਇੱਥੇ ਲੱਗਦਾ ਆ ਕੋਈ ਬਿਜਲੀ ਦਾ ਜਾਂ ਹੋਰ ਵਗੈਰਾ ਵੀ ਜਿਹੜੇ ਕੰਮ ਹੈਗੇ ਆ ਉਹ ਫਿਲਹਾਲ ਨਹੀਂ ਕੀਤੇ ਗਏ ਹੈਗੇ, ਕਿਉਂਕਿ ਪੰਜਾਬ ਸਰਕਾਰ ਦੇ ਜਿਹੜੇ ਦਾਅਵੇ ਆ, ਪੰਜਾਬ ਸਰਕਾਰ ਦੀ ਜਿਹੜੀ ਪੋਲ ਖੋਲਦੀ ਇਹ ਮੰਡੀ ਗਰਚਿਆਂ ਦੀ ਹੈਗੀ ਆ। ਔਰ Nawanshahr Doaba YouTube ਚੈਨਲ ਜਦੋਂ ਵੀ ਇੱਥੇ ਕਿਸੇ ਨੂੰ ਕੋਈ ਸਮੱਸਿਆਵਾਂ ਆਉਂਦੀਆਂ ਆ ਜਾਂ ਕੋਈ ਸਮ ਲੇਬਰ ਨੂੰ ਸਮੱਸਿਆ ਆਉਂਦੀ ਆ ਜਾਂ ਲਿਫਟਿੰਗ ਦੀ ਸਮੱਸਿਆ, ਇਸ ਵਾਰ ਦੇਖਾਂਗੇ ਕਿ ਕਿਸ ਤਰ੍ਹਾਂ ਦੀ ਹੈਗੀ ਆ, ਕਿਉਂਕਿ ਹਰ ਸਾਲ ਜਿਹੜਾ ਆ ਲਿਫਟਿੰਗ ਦੀ ਸਮੱਸਿਆ ਹਮੇਸ਼ਾ ਹੀ ਆਈ ਹੈਗੀ ਆ। ਇੱਥੇ ਅੰਬਾਰ ਲੱਗ ਜਾਂਦੇ ਆ ਤੇ ਬੋਰੀਆਂ ਦੇ ਬੋਰੀਆਂ ਦੇ। ਪਰ ਪਿਛਲੇ ਸਾਲ ਤੁਸੀਂ ਦੇਖਿਆ ਹੋਵੇਗਾ ਕਿ ਧਰਨੇ ਮੁਜ਼ਾਹਰੇ ਵੀ ਕੀਤੇ ਗਏ ਸੀ, ਲੇਬਰ ਵੱਲੋਂ ਵੀ ਕੀਤੇ ਗਏ ਸੀਗੇ, ਕਿਉਂਕਿ ਉਹਨਾਂ ਨੇ ਆਪਣੇ ਦੇਸ਼ ਨੂੰ ਜਾਣਾ ਸੀਗਾ, ਲਿਫਟਿੰਗ ਨਹੀਂ ਸੀ ਹੋ ਰਹੀ। ਔਰ ਆ ਤੁਸੀਂ ਮੰਡੀ ਦੇ ਹਾਲਾਤ ਜਿੱਥੋਂ ਤੱਕ ਨਜ਼ਰ ਜਾਂਦੀ ਆ ਦੇਖ ਪਾ ਰਹੇ ਹੋ।
ਕਿੰਨੇ ਬੁਰੇ ਹਾਲਾਤ ਨੇ। ਜੇਕਰ ਮੰਨ ਲਓ ਕੋਈ ਇੱਥੇ ਆਪਣਾ ਝੋਨਾ ਲੈ ਕੇ ਆ ਵੀ ਜਾਂਦਾ ਆ, ਨਾ ਤੇ ਇੱਥੇ ਕੋਈ ਮੁਲਾਜ਼ਮ ਆ ਤੇ ਨਾ ਹੀ ਕੋਈ ਲੇਬਰ ਦਿਖਾਈ ਦੇ ਰਹੀ ਆ। ਫਿਰ ਸਰਕਾਰ ਦਾਅਵੇ ਕਿਸ ਤਰ੍ਹਾਂ ਕਰ ਰਹੀ ਆ ਕਿ ਅੱਜ ਤੋਂ ਝੋਨਾ ਜਿਹੜਾ ਆ ਉਹ ਖਰੀਦ? ਤੁਸੀਂ ਦੇਖ ਪਾ ਰਹੇ ਆ, ਮੰਡੀ ਦੇ ਹਾਲਾਤ ਇੰਨੇ ਬੁਰੇ ਹੈਗੇ ਆ ਕਿ ਇੱਥੇ ਹਮੇਸ਼ਾ ਹੀ ਕੋਈ ਨਾ ਕੋਈ ਵਿਵਾਦ ਵੀ ਰਹਿੰਦਾ ਆ। ਵਿਵਾਦ ਇਸ ਤਰ੍ਹਾਂ ਰਹਿੰਦਾ ਆ ਕਿ ਕਦੀ ਲਿਫਟਿੰਗ ਨਹੀਂ ਹੁੰਦੀ ਹੈਗੀ, ਠੀਕ ਆ, ਔਰ ਕੰਮ ਇੱਥੇ ਫਿਲਹਾਲ ਜਿਹੜਾ ਆ, ਜੇ ਦੇਖਿਆ ਜਾਵੇ, ਕੋਈ ਇੰਨੀ ਤੇਜ਼ੀ ਨਾਲ ਨਹੀਂ ਚੱਲ ਰਿਹਾ ਹੈਗਾ। ਪੰਜਾਬ ਸਰਕਾਰ ਪਤਾ ਨਹੀਂ ਕਿਹੜੇ ਹਿਸਾਬ ਦੇ ਨਾਲ ਦਾਅਵੇ ਕਰੀ ਜਾਂਦੀ ਆ, ਕਿਹੜੇ ਹਿਸਾਬ ਦੇ ਨਾਲ ਇਹ ਗੱਲਾਂ ਕਰੀ ਜਾ ਰਹੇ ਆ। ਮੁੱਖ ਮੰਤਰੀ ਸਾਡੇ ਪੰਜਾਬ ਦੇ ਭਗਵ- ਭਗਵੰਤ ਮਾਨ ਜੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਹਿ ਰਹੇ ਆ ਕਿ ਅੱਜ ਖਰੀਦ ਸ਼ੁਰੂ ਹੋ ਜਾਵੇਗੀ। ਆ ਤੁਹਾਨੂੰ ਸਾਰੀ ਮੰਡੀ ਦਾ ਆਪਾਂ ਹਾਲ ਦਿਖਾ ਦਿੱਤਾ ਆ। ਹੁਣ ਦੇਖਦੇ ਹੈਗੇ ਆ ਕਿ ਇਹਦੀ ਸਾਫ਼ ਸਫਾਈ ਕਿੰਨੇ ਕੁ ਦਿਨਾਂ ਦੇ ਵਿੱਚ ਹੋ ਜਾਂਦੀ ਆ ਤੇ ਕਦ ਤੱਕ ਇਹ ਕੰਮ ਜਿਹੜਾ ਆ ਮੁਕੰਮਲ ਹੋਵੇਗਾ। ਪਰ ਇਹ ਇੱਕ ਪ੍ਰਸ਼ਨ ਚਿੰਨ੍ਹ ਵੀ ਹੈਗਾ ਸਰਕਾਰ ਦੇ ਉੱਪਰ, ਜੇ ਤਰੀਕ ਦੇ ਦਿੱਤੀ ਆ, ਤਰੀਕ ਤੋਂ ਪਹਿਲਾਂ ਇਹ ਮੰਡੀ ਦੀ ਸਫਾਈ ਹੋ ਜਾਣੀ ਚਾਹੀਦੀ ਸੀ। ਪਰ ਭਗਵੰਤ ਮਾਨ ਸਰਕਾਰ ਵੱਲੋਂ ਜੋ ਦਾਅਵੇ ਕੀਤੇ ਜਾ ਰਹੇ ਆ, ਉਹ ਸਾਰੇ ਖੋਖਲੇ ਦਾਅਵੇ ਹੈਗੇ ਆ। ਹੁਣ ਦੇਖਣਾ ਇਹ ਹੋਏਗਾ ਕਿ ਕਿੰਨੇ ਕੁ ਸਮੇਂ ਤੱਕ ਜਿਹੜਾ ਆ ਕਿ ਇਹ ਮੰਡੀ ਦੀ ਸਾਫ਼ ਸਫਾਈ ਕਰ ਦਿੱਤੀ ਜਾਵੇਗੀ, ਕਿੰਨੇ ਕੁ ਹੋਰ ਮਜ਼ਦੂਰ ਲਗਾ ਦਿੱਤੇ ਜਾਣਗੇ। ਜੇ ਕੋਈ ਝੋਨਾ ਲੈ ਕੇ ਆ ਵੀ ਜਾਂਦਾ ਆ ਤਾਂ ਉਹ ਕਿੱਥੇ ਕਿਹਦੇ ਨਾਲ ਸੰਪਰਕ ਕਰੇਗਾ? ਕਿਉਂਕਿ ਨਾ ਹੀ ਇੱਥੇ ਲੇਬਰ ਹੈਗੀ ਆ, ਨਾ ਹੀ ਇੱਥੇ ਕੋਈ ਮੁਲਾਜ਼ਮ ਹੈਗਾ ਆ ਤੇ ਸਾਫ਼ ਸਫਾਈ ਦਾ ਕੰਮ ਚੱਲ ਰਿਹਾ, ਸਿਰਫ ਬਾਰਾਂ ਜਣੇ ਇੱਥੇ ਕੰਮ ਕਰ ਰਹੇ ਹੈਗੇ ਆ। ਪਰ ਹੁਣ ਦੇਖਣਾ ਇਹ ਹੋਏਗਾ ਕਿ ਇਹ ਖਬਰ ਲੱਗਣ ਤੋਂ ਬਾਅਦ ਕਿੰਨੀ ਕੁ ਤੇਜ਼ੀ ਇੱਥੇ ਆਏਗੀ। ਪਰ ਭਗਵੰਤ ਮਾਨ ਸਰਕਾਰ ਦੇ ਕੀਤੇ ਗਏ ਦਾਅਵੇ ਜਿਹੜੇ ਆ ਉਹ ਖੋਖਲੇ ਨਜ਼ਰ ਆ ਰਹੇ ਆ, ਜਦ ਕਿ ਦਿੱਤੀ ਗਈ ਤਰੀਕ ਤੋਂ ਪਹਿਲਾਂ ਮੰਡੀ ਦੀ ਸਫਾਈ ਹੋਣੀ ਚਾਹੀਦੀ ਸੀ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਇਹ ਵਿਸ਼ੇਸ਼ ਰਿਪੋਰਟ ਤੁਸੀਂ ਗਰਚਾ ਮੰਡੀ ਤੋਂ ਦੇਖ ਪਾ ਰਹੇ ਹੋ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।